ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੋ ਬੋਲੇ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਨੂੰ ਭਾਵੇ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦੇ ਬਾਣ ਤੇ ਕਮਲਾਂ ਨੂੰ ਭਾਵੇ।
ਜਾਵੇ ਨਿਹਾਲ ਜਾਵੇ, ਰੰਗ ਰੇਟਿਆਂ ਵਾਲਮੀਕਿਆਂ ਨੂੰ ਭਾਵੇ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਜੰਗੀ ਜਰਨੈਲ ਬਾਬਾ ਮੇਜਰ ਸਿੰਘ ਸਾਹਿਬ ਜੀਆਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜੈਕਾਰਾ ਜਾਵੇ, ਨਿਹਾਲ ਜਾਵੇ, ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਮਨ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਤਰਨਾ ਦਲ ਤੇਰਾਂ ਸੌ ਘੋੜਸਵਾਰ ਚੱਲਦਾ ਚੱਕਰਵਰਤੀ ਨਿਸ਼ਾਨ, ਮੌਜੂਦਾ ਮੁਖੀ ਸਿੰਘ ਸਾਹਿਬਾਨ ਰਤਨੇ ਕੌਮ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ, ਦਾਸ ਉਹਨਾਂ ਦੀਆਂ ਫੌਜਾਂ ਅਮਨਦੀਪ ਸਿੰਘ ਜੀ ਖੀਰਾਂ ਵਾਲੀ ਤੇ ਨਾਲ ਸਾਡੇ ਅ, ਹੋਰ ਵੀ ਦਸ਼ਮੇਸ਼ ਤਰਨਾ ਦਲ ਦੀਆਂ ਫੌਜਾਂ ਪਹੁੰਚੀਆਂ ਵਾ। ਅੱਜ ਜੋ ਕਿ ਬੜੀ ਖੁਸ਼ੀ ਵਾਲੀ ਤੇ ਮਾਣ ਵਾਲੀ ਗੱਲ ਹੈ, ਇਕਲਵਿਆ ਭਗਵਾਨ ਵਾਲਮੀਕੀ ਮਹਾਰਾਜ ਜੀ ਸ੍ਰਿਸ਼ਟੀ ਕਰਤਾ, ਉਹਨਾਂ ਦੇ ਗੁਰਪੁਰਬ ਨੂੰ ਸਮਰਪਿਤ ਜ਼ਿਲ੍ਹਾ ਕਪੂਰਥਲਾ ਪਿੰਡ ਖਾਲੂ ਵਿਖੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਤਿੰਨ ਰੋਜ਼ਾਂ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਰਮਾਇਣ ਸਾਹਿਬ ਦੇ, ਉਪਰੰਤ ਭੋਗ ਪਏ ਤੇ ਦੀਵਾਨ ਵੀ ਸਜੇ। ਭਾਈ ਸਾਹਿਬ ਨੇ ਬਹੁਤ ਵਧੀਆ ਸੰਗਤ ਦੇ ਨਾਲ ਵਿਚਾਰ ਕੀਤੇ ਤੇ ਸੰਗਤ ਨੂੰ ਰੂਹਾਨੂ ਕੀਤਾ ਆਪਣੇ ਗੁਰੂ ਪ੍ਰਚਾਰ ਦੇ ਨਾਲ। ਸੋ ਭਾਈ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਸ ਸਮਾਗਮ ਵਿੱਚ ਪਹੁੰਚੇ ਸਾਡੇ ਸੰਦੀਪ ਸਿੰਘ ਜੀ ਧਾਲੀਵਾਲ ਬੇਟ ਤੋਂ ਤੇ ਨਾਲ ਮਨਜੋਤ ਸਿੰਘ ਜੀ ਨਵਾਂ ਪਿੰਡ ਭੱਠਾ ਤੇ ਹੋਰ ਵੀ ਸੰਗਤਾਂ, ਸੰਦੀਪ ਧਾਲੀਵਾਲ ਤੇ ਸ਼ੀਪਾ ਧਾਲੀਵਾਲ ਤੇ ਹੋਰ ਵੀ ਸੰਗਤਾਂ ਇਸ ਸਮਾਗਮ ਵਿੱਚ ਹੁੰਮ ਹੁਮਾ ਕੇ ਪਹੁੰਚੀਆਂ ਤੇ ਸਾਰੀਆਂ ਮੈਂਬਰ ਪੰਚਾਇਤਾਂ ਦਾ, ਸਾਰੀਆਂ ਸੰਗਤਾਂ ਦਾ ਅਸੀਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ। ਔਰ ਅੱਜ ਪਿੰਡ ਖਾਲੂ ਜ਼ਿਲ੍ਹਾ ਕਪੂਰਥਲੇ ਵਿਖੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਜੋ ਕਿ ਜੋ ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਜੀ ਕੀ ਜੈ, ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ, ਉਹਨਾਂ ਦਾ ਬਹੁਤ ਵਧੀਆ ਜਿਹੜਾ ਸਮਾਗਮ ਮਨਾਇਆ ਗਿਆ ਆ। ਤੇ
ਜਾਵੇ,
ਸੋ ਨਿਰਭੈ ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅਸੀਂ ਆਪਣੇ ਪਿੰਡ ਖਾਲੂ ਵੱਲੋਂ ਭਗਵਾਨ ਵਾਲਮੀਕ ਜੀ ਮਹਾਰਾਜ ਜੀਆਂ ਦੇ ਪ੍ਰਗਟ ਦਿਹਾੜੇ ਦੀਆਂ ਭਾਈ ਸਭ ਸੰਗਤਾਂ ਨੂੰ ਪਹਿਲਾਂ ਤਾਂ ਵਧਾਈਆਂ ਦਿੰਦੇ ਹਾਂ। ਸੋ ਭਾਈ ਸਾਡੇ ਨਗਰ ਨਿਵਾਸੀ ਸੰਗਤਾਂ ਨੇ ਮਿਲ ਕਰਕੇ, ਇਕੱਠੇ ਹੋ ਕਰਕੇ ਮਹਾਰਾਜ ਜੀਆਂ ਦੇ ਪ੍ਰਗਟ ਦਿਹਾੜਿਆਂ ਦੇ ਸੰਬੰਧ ਵਿੱਚ ਪਰਸੋਂ ਰੋਜ਼ ਤੋਂ ਸ਼੍ਰੀ ਅੰਮ੍ਰਿਤ ਬਾਣੀ ਦੇ ਰਮਾਇਣ ਸਾਹਿਬ ਜੀ ਦੇ ਅਖੰਡ ਪਾਠ ਛੱਬੀ ਸਤੰਬਰ ਤੋਂ ਲੈ ਕਰਕੇ ਅਠਾਈ ਸਤੰਬਰ ਤੱਕ ਸ਼੍ਰੀ ਅੰਮ੍ਰਿਤਸਰ ਅੰਮ੍ਰਿਤ ਬਾਣੀ ਜੀ ਦੇ ਭੋਗ ਪਾਏ ਗਏ। ਸੋ ਭਾਈ ਸੋ ਭਾਈ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬਹੁਤ ਨਗਰ ਨਿਵਾਸੀ ਸੰਗਤਾਂ ਨੇ ਮਿਲ ਕਰਕੇ ਸਹਿਯੋਗ ਦਿੱਤਾ। ਸੋ ਧੰਨਵਾਦ ਨਗਰ ਨਿਵਾਸੀ ਸੰਗਤਾਂ ਦਾ ਔਰ ਪਤਵੰਤੇ ਸੱਜਣਾ ਦਾ, ਦੇਸ਼ਾਂ ਵਿਦੇਸ਼ਾਂ ਤੋਂ ਸਹਿਯੋਗ ਪ੍ਰਾਪਤ ਹੋਇਆ। ਸੋ ਬਹੁਤ ਧੰਨਵਾਦ ਜਿਨ੍ਹਾਂ ਵੀਰਾਂ ਨੇ ਵਿਦੇਸ਼ਾਂ ਤੋਂ ਸੇਵਾ ਭੇਜੀ। ਸੋ ਭਾਈ ਅਪਡੇਟ ਟੀਵੀ ਦਾ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਡੇ ਨਗਰ ਵਿੱਚ ਪਹੁੰਚ ਕੇ ਭਗਵਾਨ ਵਾਲਮੀਕ ਮੰਦਿਰ ਵਿਖੇ ਕਵਰੇਜ ਕੀਤੀ। ਸੋ ਬਹੁਤ ਬਹੁਤ ਧੰਨਵਾਦ। ਜੈ ਗੁਰੂ ਵਾਲਮੀਕ ਜੀ।
ਹਰ ਹਰ ਵਾਲਮੀਕੀ ਜੀ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਜੋ ਗੁਰੂ ਪਿਆਰੇ ਅੱਜ ਪਿੰਡ ਖਾਲੂ ਕਪੂਰਥਲਾ, ਇਸ ਖਾਲੂ ਨਗਰ ਦੇ ਵਿੱਚ ਭਗਵਾਨ ਵਾਲਮੀਕ ਮਹਾਰਾਜ ਦੇ ਜੋ ਪਰਸੋਂ ਦੇ ਬਾਣੀ ਦੇ ਜਾਪ, ਅੰਮ੍ਰਿਤ ਬਾਣੀ ਦੇ ਜਾਪ ਚੱਲ ਰਹੇ ਸਨ, ਭਗਵਾਨ ਵਾਲਮੀਕ ਮਹਾਰਾਜ ਪ੍ਰਗਟ ਦਿਹਾੜੇ ਮੁੱਖ ਲੈ ਕੇ ਤੇ ਗੁਰੂ ਪਿਆਰੇ ਅੱਜ ਉਹਨਾਂ ਦਾ ਦਿਹਾੜਾ ਮਨਾਇਆ ਗਿਆ ਹੈ। ਬਹੁਤ ਬਹੁਤ ਸਾਰੀਆਂ ਸੰਗਤਾਂ ਜੋ ਗੁਰੂ ਪੀਰ ਸਾਹਿਬ ਸਿੰਘ ਇਕੱਤਰ ਹੋ ਕੇ ਇਸ ਨਗਰ ਵਿੱਚ ਪਹੁੰਚੀਆਂ ਹਨ, ਨਤਮਸਤਕ ਹੋਈਆਂ ਹਨ ਤੇ ਗੁਰੂ ਪਿਆਰੇ ਅਰਦਾਸ ਵਿੱਚ ਸ਼ਾਮਲ ਹੋਏ ਹਨ। ਤੇ ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ, ਇਸ ਨਗਰ ਵੱਲੋਂ ਭਗਵਾਨ ਵਾਲਮੀਕ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਰ ਹਰ ਵਾਲਮੀਕੀ ਜੀ।